ਭੂਆ ਦੀ ਭੂਆ ਦੀ ਜਾਗੋ ਏ।
ਕਿਹਨੂੰ?
ਗਾਣੇ ਵੀ ਸੁਣਾ ਦਿਓ ਹੁਣ ਕੋਈ।
ਖੰਘ ਦੀ ਦਵਾਈ ਲੈ ਪਹਿਲਾਂ, ਬਾਅਦ ਚ ਵਲੌਗ ਬਣਾਈ।
ਆਂਦਾ ਮੈਂ ਕਹਿੰਦਾ ਆਪਾਂ ਕਿਹੜਾ ਕਹਿੰਦਾ ਸੱਦੇ ਤੇ ਜਾਂਦੇ ਆ। ਮੈਂ ਕਿਹਾ ਤੂੰ ਨਹੀਂ ਜਾਂਦਾ, ਮੈਂ ਕਿਹਾ ਮੈਂ ਸੱਦੇ ਤੇ ਜਾਂਦਾ।
ਬੋਲ ਉਹਦੇ ਬਾਰੇ ਹੁਣ।
ਆਹੋ ਓਏ ਭਰਾਵਾ, ਇੱਧਰ ਕਰੀ, ਇੱਧਰ ਨਾ ਚੱਲ ਮੈਂ।
ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਅੱਜ ਦੇ ਵਲੌਗ ਦੇ ਵਿੱਚ ਸਵਾਗਤ ਹੈ। ਜਿੱਦਾਂ ਕਿ ਤੁਸੀਂ ਦੇਖ ਹੀ ਸਕਦੇ ਹੋ, ਅੱਜ ਮੰਮੀ ਨੂੰ ਹੱਸਦੀ ਖੇਡਦੀ ਆ। ਹੱਸਦੀ ਖੇਡ ਕਿਉਂ ਆ? ਅੱਜ ਬੈਠੀ ਭਰਾਵਾਂ ਦੇ ਕੋਲ, ਭਰਾਵਾਂ ਦੇ ਨਾਲ ਗੱਲਾਂ ਕਰਦੀ ਹੋਈ। ਤੇ ਅੱਜ ਜਿਹੜਾ ਵਲੌਗ ਆ ਜ਼ਿਆਦਾਤਰ ਡਬਿੰਗ ਕਰਕੇ ਬਣਾਇਆ, ਕਿਉਂਕਿ ਬਈ ਗਾਣੇ ਚੱਲਦੇ ਪਏ, ਕਾਪੀਰਾਈਟ ਆਜੂ, ਆਪਣਾ ਚੈਨਲ ਉੱਡ ਜੂ। ਤੇ ਮੈਨੂੰ ਨਹੀਂ ਲੱਗਦਾ ਤੁਹਾਨੂੰ ਵੀ ਚੰਗਾ ਲੱਗੂ ਜੇ ਆਪਣਾ ਚੈਨਲ ਉੱਡ ਗਿਆ ਤੇ ਲਾਲਾ ਲਾਲਾ ਹੋ ਗਈ ਤੇ ਕਾਪੀਰਾਈਟ ਕਿਸੇ ਨੇ ਮਾਰਤਾ। ਇਸੇ ਲਈ ਕਾਪੀਰਾਈਟ ਤੋਂ ਬਚਾਉਣ ਲਈ ਆਪਾਂ ਸਾਰੇ ਚੈਨਲ ਦੇ ਉੱਤੇ ਡਬਿੰਗ, ਅੱਜ ਦੀ ਵੀਡੀਓ ਉੱਤੇ ਡਬਿੰਗ ਕਰਾਂਗੇ ਤੇ ਡਬਿੰਗ ਕਰਕੇ ਬਣਾਵਾਂਗੇ ਵੀ ਤਾਂ ਜੋ ਚਲੋ ਹਾਸੇ ਖੇਡੇ ਰੌਣਕਾਂ ਲੱਗੀਆਂ ਰਹਿਣ। ਬਹੁਤ ਖੁਸ਼ ਭੈਣ ਭਰਾ ਇਕੱਠੇ ਜਦੋਂ ਹੋ ਜਾਂਦੇ, ਬਹੁਤ ਚਾਅ ਹੀ ਕਰਦੇ ਆ। ਵੇਖਿਓ ਹੁਣ ਹੱਸਦੀ ਤਾਂ ਵੇਖੋ, ਇਹਨਾਂ ਦੀਆਂ ਗੱਲਾਂ ਦਾ ਵੇਖੋ, ਲਾ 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 ਕਿਉਂ ਵੇਖ ਇੰਨੀ ਖੁਸ਼ ਕਿਤੇ ਹੁੰਦੀ ਏ, ਨਜ਼ਾਰੇ ਲੈਂਦੀ ਬਈ ਅੱਜ ਦੇ ਟਾਈਮ। ਇੰਸਟਾ ਦੇ ਪੇਜ ਜਾਗੋ ਦੇ ਕਹਿੰਦੇ ਤਿਆਰੀ ਆ ਮੁੰਡਿਆਂ ਦੀ।
ਸਰੋਵਰ ਨਹੀਂ
ਭੌਲੀ।
ਇਹ ਜਾਗੋ ਹੈਗੀ ਭੂਆ ਵਾਲੀ, ਭੂਆ ਦੀ ਭੂਆ ਦੀ ਜਾਗੋ ਏ।
ਆਹੋ।
ਬੋਲੀਆਂ ਤਿਆਰ, ਬੋਲੀਆਂ ਬੋਲੀਆਂ ਤਿਆਰ।
ਜਾਗੋ ਨਿਕਲ ਚੁੱਕੀ ਆ ਤੇ ਲੇਟ ਨਾਈਟ।
ਉਧਰ ਉਧਰ ਕੀ ਕਰਦਾ ਈ? ਕੋਈ ਨਹੀਂ, ਕਦੇ ਸਵੇਰੇ ਪਾ ਦਾਂ ਇੰਸਟਾ ਤੇ ਫੋਟੋ ਸੋਹਣੀ ਆਈ।
ਓਏ ਉਂਝ ਗੱਲ ਆ ਇੱਕ, ਸਨੋਵਰ ਨੇ ਕਰਾਵਟ ਲਾਉਣੇ ਨਹੀਂ ਸ਼ਾਦੀ ਤੋਂ ਬਾਅਦ।
ਚਲੋ ਰੋਟੀ
ਰੋਟੀ ਰੋਟੀ ਰੋਟੀ ਰੋਟੀ, ਚਲੋ ਚਲੋ।
ਇਹ ਬਈ ਵੀਡੀਓ 'ਚ ਮੈਂ ਸਨੋਵਰ ਨੂੰ ਵਿਖਾਉਂਦਾ ਹੈ, ਆਹ ਫੋਟੋ ਸੋਹਣੀ ਲੱਗਣ ਡਈ ਆ, ਕਹਿੰਦਾ ਨਹੀਂ ਦੂਜੀ ਆਹ ਵੇਖ ਕਿਵੇਂ ਵੇਖਦਾ। ਹੁਣ ਇਹਨੂੰ ਵੀ ਵਿਖਾਤੀ ਆ, ਜੋਤ ਨੂੰ ਵੀ। ਹੁਣ ਇਹ ਆਪਦੇ ਦੰਦ ਵਿਖਾਊਗਾ ਵਿਰਲੇ, ਵੇਖ ਲਈ। ਇਹ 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 ਨਹੀਂ, ਇਹਨੇ ਇਹਨੇ ਪ੍ਰਵੀਨ ਨਾਲ ਕਰਤਾ। ਲੈ ਸਨੋਵਰ ਵੇ ਸੈਂਤਾ ਮਾਰਦਾ ਜਿੱਦਾਂ ਕਿਤੇ ਖਾਦਾ ਨਹੀਂ ਹੁੰਦਾ। ਸਭ ਤੋਂ ਲੰਮਾ ਬੰਦਾ ਵਿਖਾਓ ਮੈਨੂੰ ਇਹਦੇ ਵਿੱਚ, ਵੀਡੀਓ ਦੇ ਵਿੱਚ ਕਿਹੜਾ। ਨਾਲ ਸੈਮ ਬਰਾੜ ਦੀ ਲੰਘੇ ਤਾਰਾ ਤੇ ਨਾਲ ਗੁਰਿੰਦਰ ਤੇ ਨਿੱਕਾ ਜਿਹਾ ਬੰਦਾ ਵੀ ਨਾਲ ਹੀ ਜੂਵੀ ਜਿੱਡਾ ਜਿਹੜਾ ਬੈਠਾ ਹੋਇਆ ਵਾ। ਹੁਣ ਇਹਨੂੰ ਫੋਨ ਫੜਾਤਾ ਕਿ ਸਿਲੈਕਟ ਹੋ ਗਈ ਫੋਟੋ, ਆਹ ਪਾ ਦੀ। ਕਹਿੰਦਾ ਓਕੇ ਆ। ਨਹੀਂ ਨਹੀਂ, ਸਰੋਵਰ ਕਹਿੰਦਾ ਇਹ ਫੋਟੋ ਨਹੀਂ ਪਾਉਣੀ, ਥੋੜੀ ਕੈਪਸ਼ਨ ਵੀ ਲਿਖ ਦਈਏ। ਨਾਲ ਦੀ ਨਾਲ ਇੱਕ ਬੰਦਾ ਖਾ ਕੇ ਜੂਠੀ ਕਰਕੇ ਪਲੇਟ ਪਰਾਂ ਰੱਖੀ, ਪਾਣੀ ਦਾ ਮੱਗਾ ਚੱਕਿਆ ਤੇ ਹੁਣ ਪਾਣੀ ਪੀਣ ਲੱਗਾ। ਇਹ ਦੰਦ ਵਿਰਲੇ ਵਿਖਾਊ। ਏ ਏ ਏ ਏ ਏ ਹੱਸੀ ਘੱਸ ਗਿਆ, ਹੱਸ ਗਿਆ, ਪਤਾ ਲੈ ਮੇਰੇ ਤੇ ਕੈਮਰਾ ਫੋਕਸ ਆ। ਦੰਦ ਨਹੀਂ ਵਿਖਾਉਣੇ ਨੇ, ਦੰਦ ਨਹੀਂ ਵਿਖਾਉਣੇ। ਜਸਪਾਲ ਦਿਖਾਊ ਦੰਦ?
ਨਹੀਂ ਨਹੀਂ, ਦੰਦ ਨੇ ਕਿੱਥੇ ਵਿਖਾਉਣੇ ਆ, ਡਰਦਾ ਰਹਿੰਦਾ। ਦੰਦ ਏਡੇ ਉਹ ਚੱਕ।
ਉਹ ਉਹ ਥੋੜੇ ਜਿਹੇ ਆਓ।
ਉਹ ਉਹ ਨਲੀ ਆ ਗਈ ਬਾਹਰ।
ਓ ਮਾਈ ਗॉड, ਏ
ਨਾ ਦੰਦ ਵਿਖਾਉਂਦਾ ਆ, ਇਹਨੂੰ ਪਤਾ ਲੱਗ ਗਿਆ ਵੀ ਮੇਰੇ ਹੁਣ ਵੀਡੀਓ ਬਣਦੀ ਪਈ, ਡੰਡ ਲਾ ਦੇਣੀ ਇਹਨਾਂ ਨੇ ਜੇ ਮੈਂ ਦੰਦ ਕੱਢ ਕੇ ਵਿਖਾਤੇ। ਪਾਣੀ ਦਾ ਸੁਰਕੜਾ ਮਾਰ ਕੇ ਆਪਦਾ ਹਾਸਾ ਰੋਕਦਾ ਆ ਹੌਲੀ ਜੇ। ਤੇ ਮੁੰਡੇ ਹੁਣ ਕਹਿੰਦੇ ਵੀ ਤਿਆਰ ਆ, ਰੋਟੀ ਰੂਟੀ ਖਾ ਕੇ ਐਦੋਂ ਬਾਅਦ ਨੱਚਣ ਦਾ ਪ੍ਰੋਗਰਾਮ ਆ। ਕਹਿੰਦੇ ਸਾਰਿਆਂ ਦਾ ਹਿੱਲੇ ਹੋਏ ਆ, ਖਾ ਪੀ ਕੇ ਬੁਰਾ ਹਾਲ ਹੋਇਆ ਪਿਆ। ਤਾਰਾ ਜੱਬਲੀਆਂ ਮਾਰਨੋਂ ਨਹੀਂ ਹਟਦਾ, ਸਨੋਵਰ ਬੋਲਣੋਂ ਨਹੀਂ ਹਟਦਾ, ਗੱਗੂ ਸੋਚਣੋਂ ਨਹੀਂ ਹਟਦਾ ਤੇ ਇਹ ਸਾਡਾ ਜੋਤ ਖਾਣੋਂ ਨਹੀਂ ਹਟਦਾ। ਜਿੱਦਾਂ ਕਿ ਤੁਹਾਨੂੰ ਦੱਸਿਆ ਸੀ, ਇਹਨਾਂ ਨੇ ਹੁਣ ਵੇਖ ਲਿਆ ਬਾ ਪਾਲੇ ਗਲ 'ਚ ਇੱਕ ਦੂਜੇ ਦੇ ਸਾਫੇ। ਹੁਣ ਵੇਖਿਓ ਤੁਸੀਂ ਦੋ ਲਹਿਰ ਇਹਨਾਂ ਨੇ ਕੱਢਣੀ ਆ, ਅਟਰਮ ਪਟਰਮ ਚਟਰਮ ਕਰਨਾ ਨਾ ਜੋ ਕੁਝ ਪੁੱਛੋ ਹੀ ਨਾ।
ਤੇ ਹੁਣ ਆ ਗਈ ਮੇਰੀ ਵਾਰੀ। ਗਾਣਾ ਮੈਨੂੰ ਥੋੜਾ ਜਿਹਾ ਮਤਲਬ ਚੱਕਵਾ ਲੱਗਾ ਸੀ, ਕਾਪੀਰਾਈਟ ਆ ਜਾਣੇ, ਸੋ ਇਹਦੇ ਕਰਕੇ ਉਹ ਵੇਲਾ ਸਨੋਵਰ ਇਹਨੇ ਨੇ ਗੰਦ ਪਾਈ ਫਿਰਨਾ। ਇਹ ਪੂਰਾ ਹੀ ਤ- ਕੋਸ਼ਿਸ਼ ਸੀ ਜੋਤ ਨੂੰ ਮੈਂ ਸੜਦਾ, ਪਰ ਬਹੁਤ ਹੀ ਜੱਦੋ ਜਹਿਦ ਦੇ ਬਚ ਗਿਆ ਜੋਤ। ਤੇ ਨਾਲ ਦੀ ਨਾਲ ਕਹਿੰਦੇ ਚੱਕਦਾ ਹੈ ਜਸਪਾਲ। ਵੇਖੋ, ਲੈ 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 ਲੈ, ਜਸਪਾਲ ਵੇਖੋ, ਇਹਦੀ ਉਂਗਲੀਆਂ ਉਂਗਲੀਆਂ ਨਾਲ ਵੇਖ ਕੇ ਤੁਸੀਂ ਹੱਸਣਾ, ਬਾਕੀ ਕੋਈ ਗੱਲ ਨਹੀਂ ਕਰਨੀ ਮਿੱਤਰੋ। ਨਾਲ ਹੁਣ ਤਾਰਾ ਜੀ ਦਾ ਤੁਹਾਨੂੰ ਪਤਾ ਹੀ ਆ, ਤਾਰ ਇਹ ਗਾਣੇ ਥੋੜੇ ਥੋੜੇ ਮੈਂ ਸ਼ਾਇਦ ਪਲੇ ਕਰਾਂ, ਤੁਸੀਂ ਵੇਖਿਓ। ਲੈ ਕਿਉਂ?
ਜਦੋਂ ਤਾਰਾ ਨੱਚਦਾ ਤੋਂ ਦੂਰ ਰਹਿਣਾ ਚਾਹੀਦਾ।
ਹਾਂ, ਇਹ ਸਾਰੇ ਸੋਫੀ ਆ, ਕੋਈ ਨਹੀਂ ਇਹਨਾਂ ਨੂੰ ਅੱਜ ਨਹੀਂ ਮੈਂ ਕਹਿ ਸਕਦਾ ਇਹਨਾਂ ਨੇ ਕੋਈ ਦਾਰੂ ਪੀਤੀ ਸੀ, ਸਾਰੇ ਸੋਫੀ ਸੀ। ਪਰ ਅਗਲੇ ਦਿਨ ਦਾ ਇਹਨਾਂ ਦਾ ਕੋਈ ਪਤਾ ਨਹੀਂ, ਦਾਰੂ ਪੀ ਲੈਣ, ਡੱਫ ਲੈਣ, ਮਰ ਲੈਣ। ਤੇ ਨਾਲ ਦੀ ਨਾਲ ਨੱਚੀ ਜਾਂਦੇ। ਲੈ ਇਧਰ ਬੱਲ ਸਾਹਿਬ ਲਾ ਤਾਂ ਗਾਣਾ ਲਵਾਉਣ ਗਿਆ ਹੋਏ ਨੇ ਆਪਣੇ। ਇਹ ਇਹ ਇੱਥੇ ਆਉਣ ਵਾਲੇ ਨੇ ਨੌ, ਉਹ ਸਾਹਮਣੇ ਫਿਰਦੇ। ਲਓ ਜੀ, ਚੱਕੋ ਜੀ, ਲਓ ਜਸਪਾਲ। ਹੁਣ ਮੈਂ ਆ ਕੇ ਕਿ ਲਿਆ, ਮੈਂ ਵਲੌਗ ਕੱਢਦਾ ਵਾਂ ਤੇ ਤੂੰ ਆ ਜਾ, ਤੂੰ ਨੱਚ ਲਾ। ਮੈਂ ਮੋਟਰ ਗਿਆ, ਮੈਂ ਕਿਹਾ ਮੰਮੀ ਆਵੇ, ਮੰਮੀ ਵਿਖਾਤੀ ਕਿ ਨਹੀਂ ਗੁਰਸ਼ਰਨ ਸਿੰਘ ਹੋਣਾ ਨੇ। ਚੱਕ ਫੇਰ ਗੁਰਸ਼ਰਨ ਹੋਣੀ ਆ ਸਾਹਮਣੇ ਆਉਣਗੇ, ਇਹ ਆਓ ਚੱਕ। ਕਿਉਂ ਇੰਨਾ ਕੁ ਟਾਈਮ ਲੱਗਦਾ ਨਾਲ ਦੀ ਨਾਲ, ਸੋ ਇਦਾਂ ਦੀਆਂ ਚੀਜ਼ਾਂ ਚੱਲਦੀਆਂ ਰਹੀਆਂ।
ਲਓ ਵੀ ਹੁਣ ਵਾਰੀ ਆ ਗਈ ਆ ਨਾਗਿਨ ਡਾਂਸ ਦੀ। ਤੁਹਾਨੂੰ ਪਤਾ ਕੋਈ ਵੀ ਵਿਆਹ ਹੋਵੇ, ਨਾਗਿਨ ਡਾਂਸ ਤੋਂ ਬਿਨਾਂ ਵਿਆਹ ਪੂਰਾ ਨਹੀਂ ਹੁੰਦਾ। ਇਹ ਜਾਗੋ ਦੇ ਵਿੱਚ ਨਾਗਿਨ ਡਾਂਸ ਵੇਖੋ, ਆਹ ਸਪਣੀ ਵੇਖੋ, ਸਨੋਵਰ ਸਪਣੀ ਵੇਖੋ, ਇਦਾਂ ਲੋਕਾਂ ਦੇ ਡਾਂਸ ਮਾਰਦੀ ਫਿਰਦੀ ਸੈਮ ਬਰਾੜ ਦੇ। ਇਧਰ ਵਿੱਚੇ ਹੀ ਮੋਟੇ ਜਿਹੇ ਹੋਣੀ ਕੁੱਦ ਪਏ ਨੇ, ਮੋਟੇ ਜਿਹੇ ਉਹਨਾਂ ਤੋਂ ਡਰਦੇ ਹੋਏ ਸਾਰੇ ਪਾਸੇ ਹੁੰਦੇ ਹੋਏ। ਜੋ ਹੈ ਐਨਾਕੋਂਡਾ ਜਿਹਨੇ ਵਿੱਚ ਡਾਈ ਮਾਰੀ ਹੈ ਨੇ, ਇਹਦੇ ਤੋਂ ਡਰਦੇ ਬਹੁਤ ਸਾਰੇ। ਇੱਕ ਦੂਜੀ ਗੱਲ ਇਹ ਹੈ ਵੀ ਤਾਰੇ ਤੋਂ ਬਚ ਕੇ ਰਹੋ, ਜਦੋਂ ਕਿਤੇ ਨੱਚਣ ਲੱਗ ਪਏ ਤਾਰੇ ਤੋਂ ਦੂਰ ਰਹਿਣਾ ਤੁਸੀਂ। ਇਹ ਵੇਖੋ ਆ ਕੀ ਕਰਤੂਤਾਂ ਇਹਨਾਂ ਦੀਆਂ। ਹਾਲੇ ਤਾਂ ਇਹ ਸੋਫੀ ਆ ਸਾਰੇ, ਜੇ ਰੱਜੇ ਹੋਣ ਤੇ ਇਹ ਤੋਂ ਵੱਧ ਕੀ ਕਰਤੂਤਾਂ ਕਰਨੇ, ਕੁਝ ਨਹੀਂ ਕਹਿ ਸਕਦੇ ਇਹਨਾਂ ਦਾ।
तेरा मेरा सामना हुआ तो तूने मुझे पत्थर के टुकड़ों में बदल दिया। अगर ऐसा है तो फिर ठीक है कपाला, मुझे मार कर अपना तेरा मेरा सामना हुआ तो तूने मुझे पत्थर के टुकड़ों में बदल दिया। अगर ऐसा है तो फिर ठीक है कपाला, मुझे मार कर अपना अपना बदला लो कपाला।
ਕੀ ਕਹਿੰਦੀ ਮਾਤਾ ਪੁੱਛ ਕੇ ਗਾਲ ਕੱਢੀ ਇਹਦੀ।
ਕਿਹਨੂੰ?
ਆਪਾਂ ਨੂੰ ਹੋਰ ਕਿਹਨਾਂ ਨੂੰ।
ਮਾਤਾ ਚਾਹ ਦਾ ਕੀ ਕਰੀਏ, ਚਾਹ ਰਹਿਣ ਦੇ।
ਬਣਾਉਣ ਚਲੇ ਗਈ। ਚੱਲ ਕੋਈ ਨਹੀਂ, ਹੁਣ ਬਹਿ ਜਾ, ਧਾਰੀ ਹੋਵੇ ਤੈਨੂੰ।
ਮੈਂ ਹੁਣ ਕਹਿ ਦਿੱਤਾ ਪੀ ਲਈ ਘੁੱਟ ਘੁੱਟ।
ਚੱਲ ਪੀ ਲੋ ਹੁਣ।
ਹਾਂ, ਨਾਨਕੇ ਆਏ ਆ।
ਚੱਲ ਬਹਿ ਜਾਓ ਫਿਰ ਹੁਣ, ਕੁਰਸੀਆਂ ਡਾ ਲਓ, ਉਹ ਕੁਰਸੀਆਂ ਫੜ ਜਾਓ।
ਮੈਂ ਤੇ ਤਾਰੇ ਨੂੰ
ਉਹ ਵੇ ਉੱਪਰ ਲੈ ਫੜ ਕੇ।
ਤਾਰੇ ਨੂੰ ਬੈਠੇ ਤੋਂ ਤਾਰੇ ਨੂੰ ਮਾਤਾ ਕੋਲੇ।
ਤਾਰੇ ਨੂੰ ਲੋੜ ਏ, ਲੱਤਾਂ ਫਸ ਕੇ ਭੁੱਲ ਗਈਆਂ ਹੋਣੀਆਂ।
ਉਹ ਤਾਂ ਬੜਾ ਨਾਗਿਨ ਡਾਂਸ ਕਰਦੇ ਸੀ।
ਗਾਣੇ ਵੀ ਸੁਣਾ ਦਿਓ ਹੁਣ ਕੋਈ।
ਚੱਲ ਆ ਜਸਪਾਲ ਗਾਊਗਾ, ਜਸਪਾਲ।
ਜਸਪਾਲ ਹੁਣ ਤੂੰ ਗਾਣੇ ਸੁਣਾ ਦੇ।
ਅਰੇ ਆਇਆ ਜਸਪਾਲ।
ਸੁਣਾ ਜਸਪਾਲ ਦਾ ਜਿਹੜਾ ਗਾਣਾ ਆਉਣ ਵਾਲਾ।
ਜਸਪਾਲ ਗਾਊਗਾ।
ਜਿਹੜਾ ਉਧਰੋਂ ਬਣਾ।
ਗੋ ਚਲੋ ਚਲੋ। ਹੋ ਸੰਦ ਰੱਖੇ ਲਾਇਸੈਂਸੀ ਬੰਦੇ ਦੋ ਨੰਬਰੀ ਨਹੀਂ ਬਿਨਾ ਪੈਂਦਾ ਤੁਰ ਕਾਨੇ ਕਈ ਬੈਠੇ ਬਾਹਰ ਨੇ। ਹੋ ਟਾਈਮ ਯਾਰੀਆਂ ਨੂੰ ਦਿੱਤਾ ਨਹੀਂ ਨਾਰਾਂ ਨੂੰ ਕੁੜੇ ਨਹੀਂ ਤਾਈਓ ਪਿਆਰ ਪਿਊਰ ਵਾਲੇ ਕੰਮ ਵੱਸੋਂ ਬਾਹਰ ਨੇ। ਹੋ ਪੈਸਾ ਮਾਲਕਾਰ ਤਿੰਨੇ ਕੋਲ ਆ ਬਲੈਕ ਨਾ ਰੰਗ ਤੇਰੇ ਵਾਂਗੂ ਫੇਵਰੇਟ ਪਿੰਕ ਜੱਟ ਦੇ। ਔਖਾ ਜੀ ਨਾ ਭੁਲੇਖਾ ਵੇਖ ਸਾਊ ਸ਼ਕਲਾਂ ਨੀ ਬੰਦੇ ਸੱਪ ਆ ਜਿਨ੍ਹਾਂ ਦੇ ਨਾਲ ਲਿੰਕ ਜੱਟ ਦੇ। ਔਖਾ ਜੀ ਨਾ ਭੁਲੇਖਾ ਵੇਖ ਸਾਊ ਸ਼ਕਲਾਂ ਨੀ ਬੰਦੇ ਸੱਪ ਆ ਜਿਨ੍ਹਾਂ ਦੇ ਨਾਲ ਲਿੰਕ ਜੱਟ ਦੇ। ਹੋ ਬੈਠੀ ਆਵਾਜ਼ ਤੁਰ ਕਾਨੇ ਖਾਦੀ ਦਿਸ ਜਾਂਦੀ ਆ ਨਾ ਕੰਮ ਅੜੇ ਕੋਈ ਜਿੱਥੇ ਸੂਈ ਟਿਕ ਜਾਂਦੀ ਆ। ਛਿਆਲੀ ਆ ਸਲੈਂਗ ਜਿੱਥੇ ਠਾਰ ਜੱਟ ਦੀ ਨੀ ਉੱਥੇ ਬਹੁਤੀ ਸਖਤਾਈ ਚ ਵੀ ਵਿਕ ਜਾਂਦੀ ਆ। ਹੋ ਗੜ ਭਾਵਾਂ ਦਾ ਆ ਬੋਲ ਬਾਣੀ ਤਿੱਖੀ ਕੁੜੀਏ ਨੀ ਲੀਲੀ ਫੀਲੀ ਉਸਤਾਦ ਆ ਸ਼ਾਗਿਰਦ ਜੱਟ ਦੇ। ਹੋ ਖਾਜੀ ਨਾ ਭੁਲੇਖਾ ਵੇਖ ਸਾਊ ਸ਼ਕਲਾਂ ਨੀ ਬੰਦੇ ਸੱਪ ਆ ਜਿਨ੍ਹਾਂ ਦੇ ਨਾਲ ਲਿੰਕ ਜੱਟ ਦੇ।
Very good, very good.
ਖੰਘ ਦੀ ਦਵਾਈ ਲੈ ਪਹਿਲਾਂ, ਬਾਅਦ ਚ ਵਲੌਗ ਬਣਾਈ। ਖੰਘ ਦੀ ਦਵਾਈ ਲੈ ਪਹਿਲਾਂ, ਬਾਅਦ ਚ ਵਲੌਗ ਬਣਾਈ।
ਇਹਨਾਂ ਓਏ ਬਲਗਮ ਨੇ ਕੱਢ ਕੇ ਮੂੰਹ ਚ ਮਾਰੇ ਦੇ।
ਓਏ ਚਵਲਾ ਚਵਲਾ ਕੁੱਤਿਆ ਆ, ਥੂ ਤੇਰੇ ਮੂੰਹ ਦੇ ਤੇਰੇ ਦੇ ਗੰਦਾ ਥੂ ਥੂ।
ਕਰਦਾ ਯਾਰ ਮੈਂ ਫਿਰ ਲੱਗੀ ਕੜੀ ਫੇਰ ਓਏ ਤੈਨੂੰ ਕਹਿੰਦੇ ਕੁਝ
ਹੈ। ਜ਼ਰੂਰ ਜੀ ਜ਼ਰੂਰ। ਠੀਕ ਹੈ ਮਾਮੀ, ਜ਼ਰੂਰ, ਪੱਕਾ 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 ਡਨ। ਮੈਂ ਉਹਦਾ ਕੋਟ ਪੈਂਟ ਪਹਿਲਾਂ ਲਿਆ ਕੇ ਰੱਖਿਆ ਹੋਇਆ ਵੇ।
ਫੋਨ ਲਾਇਆ
ਓਏ ਐ ਨਾ ਸੁਣਿਓ।
ਇਹਨੇ ਤਾਂ ਲੌਂਗ ਕੋਟ।
ਹਾਂ ਚੱਲ।
ਮੈਂ ਤਾਂ ਹੈ ਮਾਤਾ ਕੱਲ ਨਾ ਸ਼ਾਮੀ ਮੈਂ ਧਰਮਕੋਟ ਆਇਆ, ਮੈਨੂੰ ਫੋਨ ਆਇਆ ਇਹਦਾ, ਓਏ ਤੈਨੂੰ ਗੱਗੂ ਨੇ ਜਾਗੋ ਦਾ ਕਿਹਾ ਆ? ਮੈਂ ਕਿਹਾ ਨਹੀਂ ਮੈਨੂੰ ਨਹੀਂ ਕਿਹਾ। ਉਹ ਮੈਨੂੰ ਤਾਂ ਕਹਿਤਾ ਆ ਖੁਸ਼ ਆ।
ਅੱਗੋਂ ਕਹਿੰਦਾ, ਅੱਗੋਂ ਕਹਿੰਦਾ, ਅੱਗੋਂ ਕਹਿੰਦਾ।
ਅੱਗੋਂ ਗਿਆ ਤਾਂ ਹਨਾ। ਮੈਂ ਕਿਹਾ ਵੀ ਅੱਛਾ, ਤੇ ਮੈਂ ਕਹਿੰਦਾ ਮੈਂ ਕਿਵੇਂ ਕਹਿੰਦਾ ਵਿਆਹ ਦਾ ਕਿਵੇਂ? ਮੈਂ ਕਿਹਾ ਵਿਆਹ ਦਾ ਵੀ ਕਿਹਾ ਤਾਂ ਹੋਊਗਾ ਫਿਰ ਕਹਿਊਗਾ ਹੀ ਵਿਆਹ ਦਾ ਵੀ। ਤੇ ਆਂਦਾ ਵੀ ਨਹੀਂ ਤਾਂ ਮੈਂ ਕਿਹਾ ਇਹ ਕਹਿੰਦਾ ਇਹ ਨਾ ਹੋਵੇ ਕੱਲਾ ਜਾਗੋ ਤੇ ਗਿੱਧਾ ਗੁੱਦਾ ਪਵਾ ਕੇ ਵਿਆਹ ਤੇ ਸੱਦੇ ਨਾ। ਤੇ ਫਿਰ ਇਹਨੂੰ ਮੈਂ ਕਿਹਾ ਨਹੀਂ ਨਹੀਂ, ਮੈਂ ਕਿਹਾ ਆਪਾਂ ਮੈਂ ਕਿਹਾ ਮੈਨੂੰ ਫੋਨ ਲਾ ਕੇ ਮੈਂ ਕਿਹਾ ਤੂੰ ਉਹਨੂੰ ਕਹਿ।
ਕਹਿੰਦਾ ਬਿਨਾ ਬੁਲਾਇਆ ਆਪਾਂ ਸੱਦੇ ਕੀ ਕਹਿੰਦਾ ਮੈਂ ਜਾਂਦੇ
ਕਹਿੰਦਾ ਆਪਾਂ ਕਹਿੰਦਾ ਬਿਨਾਂ ਬੁਲਾ ਕਹਿੰਦਾ ਆਂਦਾ ਮੈਂ ਕਹਿੰਦਾ ਆਪਾਂ ਕਿਹੜਾ ਕਹਿੰਦਾ ਸੱਦੇ ਤੇ ਜਾਂਦੇ ਆ। ਮੈਂ ਕਿਹਾ ਤੂੰ ਨਹੀਂ ਜਾਂਦਾ, ਮੈਂ ਕਿਹਾ ਮੈਂ ਸੱਦੇ ਤੇ ਜਾਂਦਾ, ਮੈਂ ਕਿਹਾ ਤੂੰ ਆਪੇ ਪਹੁੰਚ ਜਾਣਾ ਉਦਾਂ ਹੀ, ਇਹਦਾ ਜਿੱਥੇ ਮਰਜ਼ੀ ਵੇਖ ਲਈਏ ਮਾਤਾ ਇੱਕ ਦਿਨ ਮੈਂ
ਪੁੱਤ ਨਾਨਕਿਆਂ ਦੇ ਘਰੇ ਵਿਆਹ
ਆ ਹੁਣ ਦੱਸ ਦੱਸ ਬੇਇੱਜ਼ਤੀ ਕਰਾ ਲਈ। ਬਿਰਲੇ ਦਾ ਲਿਆ, ਬਿਰਲੇ ਦਾ ਲਿਆ, ਕਰਾ ਲਈ ਬੇਇੱਜ਼ਤੀ।
ਘਰੇ ਪੁੱਛ ਕੇ ਥੋੜਾ ਆਈਦਾ ਵਾ।
ਸਹੀ ਗੱਲ ਆ।
ਮਾਮੇ ਦੇ ਘਰੇ ਪੁੱਛ ਕੇ ਥੋੜਾ ਆਈਦਾ ਵਾ।
ਬਿਰਲੇ ਦਾ ਲਿਆ।
ਵੀਰੇ ਉਹ ਗੱਲ ਨਹੀਂ ਕਰੀ ਜਾਂਦੀ।
ਜੋਤ ਘਰੋਂ ਫੋਨ ਆਇਆ।
ਜੋਤ ਕੋਲ ਫੋਨ ਆਇਆ, ਚੱਲ।
ਤੇ ਮੰਮੀ ਦਾ ਫੋਨ ਆ, ਕਹਿੰਦੇ ਕੇਸ ਮੋੜ ਕੇ ਆ।
ਬੰਬਲ ਵਾਲਾ ਤੇ ਬੰਬਲ ਵੱਟਣ ਵਾਲੇ ਸੀਗੇ, ਉਵੇਂ ਲੈ ਜਾਂਦਾ ਤੂੰ।
ਹੁਣ ਕਹਿ ਦੇ ਵਲੌਗ ਤੂੰ ਉਹਦੇ ਬਾਰੇ ਜੋ ਕਿਹਾ ਸੀ।
ਇਹ ਇਹ
ਬੋਲ ਉਹਦੇ ਬਾਰੇ ਹੁਣ।
ਆਹੋ ਓਏ ਭਰਾਵਾ ਇੱਧਰ ਕਰੀ ਇੱਧਰ ਨਾ ਚੱਲ ਮੈਂ ਚੱਲ ਨਾ ਓਏ ਓਏ
ਚਲੋ ਚੱਲੀਏ, ਚਲੋ ਚਲੋ ਚੱਲੀਏ, ਚਲੋ।
ਚਲੋ ਮੰਮੀ ਘਰੇ ਖੇਡ
ਓਏ
ਓਏ ਆ ਗਈ ਓਏ, ਓਏ ਵੇਖੀ।
ਨਾ ਨਾ ਵੇਲਾ ਮੰਗਵੀਆਂ ਜੈਕਟਾਂ ਲੈ ਜਾਂਦੇ ਆ, ਮੰਗਵੀਆਂ ਜੈਕਟਾਂ ਲੈ ਜਾਂਦੇ ਆ।
ਓਏ ਓਏ ਚੁੱਪ ਕਰ, ਕੋਈ ਨੀ, ਮੈਂ ਮੈਂ ਕੋਈ ਨਹੀਂ ਕੋਈ ਨਹੀਂ ਕਰ ਲੈਣ।
ਓ ਚਲੋ ਚੱਲੀ,
ਚੱਲ ਬੋਲ ਯਾਰ।
ਲੱਗ ਰਿਹਾ।
ਨਹੀਂ ਬੋਲਣਾ, ਨਹੀਂ
ਚੱਲ ਹੁਣ ਕਰ ਦੇ ਕਰ।
ਓ ਯਾਰ ਭਰਾਵਾ, ਮੈਂ ਕਿਹਾ
ਤਾਰੇ ਦਾ ਪ੍ਰਭਾਵ ਆ ਬਈ ਉਹ ਵੇਲਾ।
ਚੱਲ ਚੱਲ ਚੱਲ।
ਯਾਰ ਹੈ ਉਂਝ ਗਾ।
ਉਹ ਚੱਲ ਓਏ ਓਏ ਚੱਲ।
ਚਲੋ ਚੱਲ ਚੱਲ ਬੋਲ।
ਕੋਈ ਨਹੀਂ ਯਾਰ,
ਕੱਟ ਕੱਟ।
ਉਹ ਦੱਸ ਦੇ ਜਿਹੜੀ ਗੱਲ ਹੈਗੀ, ਦੱਸ ਦੇ ਜਿਹੜੀ ਗੱਲ ਹੈਗੀ ਭਰਾਵਾ, ਫਿਰ ਐਵੇਂ ਕਹੇਗਾ, ਗੁੱਸਾ ਕਰ ਜਾਏਗਾ।
ਵਧੀਆ ਲੱਗਦਾ।
ਹੋਰ ਮੈਂ ਬੜਾ ਸੋਹਣਾ।
ਚਲੋ ਚਲੋ ਚੱਲੀਏ, ਚਲੋ ਚੱਲੀਏ।
ਕਹਿ ਦੇ।
ਕੱਚਾ ਨਾ ਹੋ ਗਿਆ, ਕੱਚਾ ਨਾ ਹੋ ਗਿਆ ਓਏ, ਕੱਚਾ ਨਾ ਹੋ ਗਿਆ ਤੁਰਿਆ ਦਾ। ਚਲੋ ਚੱਲੀਏ, ਚਲੋ।
ਉਹ ਸੁਣ ਲੈ ਗੱਲ।
ਸੁਣਾ ਦੇ, ਸੁਣਾ ਦੇ, ਸੁਣਦਾ ਵਾਂ। ਚੱਲ ਸੁਣਦਾ ਮੈਂ, ਸੁਣਾ ਦੇ।
ਹੁਣ ਦੰਦਾਂ ਦਾ ਬਿੱਲ ਭਰਾ ਕੇ ਨਹੀਂ ਕੋ ਕਹਿਣਾ।
ਚੱਲੀਏ।
ਚਲੋ।
ਭਰਾਵਾ ਪਾਸੇ ਹੋ, ਮੈਂ ਤੈਨੂੰ ਆ ਕੇ ਦੱਸਦਾ।
ਮੱਚ ਗਏ।
ਬੁੱਲਰ ਸਿੱਕਰੀ ਆ ਗਈ। ਆ ਵੇਖੋ ਸਮਾਨ ਜੋੜਿਆ ਪਿਆ ਇਹਦਾ, ਸਮਾਨ ਸਾਰਾ ਸਮਾਨ।
ਇੱਕ ਮਿੰਟ ਉਹ ਵੀ ਉਹ ਇੱਕ ਮਿੰਟ। ਇਹ ਕੱਢਦੇ ਪਏ ਆ ਭਰਾ ਜੀ, ਜੋੜਿਆ ਨਹੀਂ ਪਿਆ।
ਇਹ ਵੱਡੀ ਗਈ ਸੀ ਰਹਿਣ, ਕਹਿੰਦੀ ਮੈਂ ਸਹੁਰਿਆਂ ਦੇ ਰਹਿਣਾ, ਰਹਿਣ ਹੀ ਨਹੀਂ ਦਿੱਤਾ ਕਿਸੇ ਨੇ।
ਸਹੁਰਿਆਂ ਦੇ ਨੀ, ਪੇਕੇ
ਸਹੁਰਿਆਂ ਦੇ ਤਾਂ ਅੱਗੇ ਹੀ ਬੈਠੀ ਆ।
ਉਹਨੂੰ ਪੇਕੇ ਰਹਿਣ ਜਾਣਾ ਸੀ ਸੱਚ ਇਹਨੇ,
ਪੇਕੇ ਰਹਿਣ।
ਤੇ ਪਹਿਲਾਂ ਬੋਲਣਾ ਤਾਂ ਸਿੱਖ ਲਓ ਵੀ ਕੀ ਬੋਲਣਾ।
ਪੇਕੇ ਰਹਿਣ ਜਾਣਾ ਸੀ ਵੱਡੀ। ਤੂੰ ਜ਼ਿਆਦਾ ਨਹੀਂ ਬੋਲਣਾ ਹੁੰਦਾ ਤੈਨੂੰ।
ਤੈਨੂੰ ਇਹ ਨਹੀਂ ਪਤਾ, ਤੈਨੂੰ ਨਹੀਂ ਪਤਾ ਕਿ ਮੈਂ ਜ਼ਿਆਦਾ ਬੋਲਦੀ ਆ।
ਉਹ ਤਾਂ ਇਹਦੇ ਭਰਾ ਤਾਂ ਆਫਰਾਂ ਦਿੰਦੇ ਸੀ, ਇੱਧਰ ਪੈ, ਇੱਧਰ ਪੈ, ਉੱਧਰ ਪੈ। ਇਹਦਾ ਆਪਦਾ ਹੀ ਨੀ ਜੀ ਲੱਗਾ ਉੱਥੇ।
ਜੀ ਨਹੀਂ ਲੱਗਾ।
ਇੱਕ ਵਜੇ ਕਹਿੰਦੀ ਮੈਂ ਤਾਂ ਘਰੇ ਜਾਣਾ।
ਤੇ ਕੀ ਆ, ਰਾਤ ਉੱਥੇ ਵੀ ਸੌਣਾ ਸੀ ਤੇ ਇੱਥੇ ਵੀ ਸੌਣਾ ਸੀ। ਹੁਣ ਫੇਰ ਉਹਨਾਂ ਦੇ ਪ੍ਰੋਗਰਾਮ ਦੇ ਟਾਈਮ ਨੂੰ ਤਾਂ ਫੇਰ ਚਲੀ ਜਾਣਾ ਮੈਂ।
ਤੇ ਤੂੰ ਉੱਥੇ ਸੌ ਲੈਂਦੀ। ਨਹੀਂ ਤੇ ਤੂੰ ਉੱਥੇ ਸੌ ਲੈਂਦੀ ਫਿਰ। ਰਾਤ ਨੂੰ ਪਾਉਣਾ। ਆਹੋ, ਤੇ ਨਹੀਂ ਰਾ- ਸੌਣਾ ਹੀ ਸੀਗਾ, ਤੂੰ ਉੱਥੇ ਸੌ ਲੈਂਦੀ, ਕਿੱਡੀ ਗੱਲ ਸੀ।
ਆਹ ਲੈ।
ਨਾਲੇ ਭਰਾਵਾਂ ਕੋਲ ਕਹਿੰਦੀ ਮੈਂ ਦੋ ਰਾਤਾਂ ਲਾਉਣੀਆਂ, ਦੋ ਰਾਤਾਂ ਉਹ।
ਤੇ ਫਿਰ ਮੈਂ ਆਪਦੇ ਜਵਾਕ ਕਿਵੇਂ ਛੱਡਦੀ ਕੱਲ?
ਹੂੰ, ਜਿਵੇਂ ਜਵਾਕ ਤਾਂ ਤੇਰੇ ਨਿਆਣੇ ਨਾ, ਇਹਨਾਂ ਨੂੰ ਤਾਂ ਪਤਾ ਨਹੀਂ ਲੱਗਦਾ ਕਿਤੇ।
ਤੇ ਨਿਆਣੇ ਹੀ ਆ, ਜਿੰਨਾ ਚਿਰ ਮੈਂ ਠਾਵਾਂ ਨਾ ਉਹਨਾਂ ਚਿਰ ਤਾਂ ਉੱਠਦੇ ਨਹੀਂ ਸੁੱਤੇ।
ਹੁਣ ਜਾਗੋ ਵਧੀਆ ਰਹੀ?
ਆ ਸਵੇਰ ਦੀ ਰੌਲਾ ਪਾਈ ਜਾਨੀ ਆ ਤੇ ਹਜੇ ਹੁਣ ਨੌ ਵੱਜ ਗਏ ਆ, ਹੁਣ ਉੱਠੇ ਆ।
ਜਾਗੋ ਵਧੀਆ ਰਹੀ?
ਵਧੀਆ ਰਹੀ ਆ।
ਘੈਂਟ ਰਹੀ ਆ ਨਾ?
ਹਾਂ।
ਵੇਖ ਆਈ ਆ ਨਾ?
ਆਹੋ।
ਸਾਰਿਆਂ ਨੂੰ ਨੈਕਸਟ ਵਲੌਗ ਦੇ ਵਿੱਚ ਅੱਜ ਬਰਾਤ ਆ ਤੇ ਅੱਜ ਬਰਾਤ ਤੇ ਜਾਣਾ ਅਸੀਂ, ਤੇ ਨੈਕਸਟ ਵਲੌਗ ਦੇ ਵਿੱਚ ਤੁਹਾਨੂੰ ਬਰਾਤ ਦਾ ਵਲੌਗ ਆਊਗਾ।
ਮੰਮੀ ਦਾ ਜੀ ਨਹੀਂ ਇਹਦਾ ਜੀ ਨਹੀਂ ਲੱਗਾ ਮਿੱਤਰੋ ਉੱਥੇ। ਪਤਾ ਗੱਲ ਕੀ ਹੋਈ? ਉੱਥੇ ਰੀਲਾਂ ਜੁੜ ਗਈਆਂ ਜ਼ਿਆਦੀਆਂ। ਇਹ ਵੀ ਭੈਣ ਨੇ ਰੀਲ ਟੁੱਟਣ ਨਹੀਂ ਦਿੱਤੀ ਸਾਰੀ।
ਹੂੰ ਉਹ ਉਹ ਫਿਰ ਕਹਿ ਸਕਦੇ।
ਉਹਨੇ ਜਮਾਂ ਨਹੀਂ ਟੁੱਟਣ ਦਿੱਤੀ। ਉਹਨੇ ਮੰਮੀ ਦੇ ਇੱਥੇ ਕੁ ਕੰਨ ਦੇ ਨੇੜੇ ਡੀਜੇ ਦੀ ਤਾਂ ਆਵਾਜ਼ ਆਵੇ ਨਾ, ਉਹਦੀ ਕੰਨਾਂ 'ਚ ਆਵਾਜ਼ ਜ਼ਰੂਰ ਪਈ ਹੋਣੀ ਆ। ਇਹ ਵੇਖੀ, ਇਹ ਬਸ ਇਹ ਕਹਿੰਦੀ ਮੈਂ ਘਰੇ ਜਾਣਾ ਹੁਣ। ਬਹੁਤ ਜ਼ਿਆਦਾ ਕੋਈ ਇਕੱਠਾ ਹੋ ਗਿਆ ਮੇਰੇ ਦਿਲ 'ਚ।
ਚਲੋ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਸਾਰੇ ਜਣਿਆਂ ਨੂੰ।